ਹਾਂ ਵੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਵਿੱਚ। ਅੱਜ ਪਹੁੰਚਿਆ ਵੀਰ BarnalaTractormandi ਤੇ ਤੁਹਾਨੂੰ ਦਿਖਾਉਣਾ ਟਰੈਕਟਰ ਟਰਾਲੀ ਦੇ ਰੇਟ। ਵੀਡੀਓ ਨੂੰ ਚੱਲਦੀ ਜਲਦੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ JagjeetbajwaPB ਉੱਨੀ ਨੂੰ, ਤੇ ਆਪਣੇ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰ ਲਿਓ ਜੀ। YouTube channel JagjeetbajwaPB ਉੱਨੀ ਨੂੰ। ਤਰਵੰਜਾ ਦਸ John Deere ਦੋ ਹਜ਼ਾਰ ਸੱਤ ਮਾਡਲ ਹੈ, ਪੰਜਾਬ ਨੰਬਰ ਹੈ, ਰੰਗ ਪੇਂਟ ਦਾ ਓਰੀਜਨਲ ਆਈ ਟਰੈਕਟਰ। ਬਾਕੀ ਕਲੰਪੀ ਵਗੈਰਾ ਲੱਗੀ ਹੋਈ ਹੈ, ਡੈਕ ਵਗੈਰਾ ਲੱਗਿਆ ਹੋਇਆ ਟਰੈਕਟਰ ਨੂੰ। ਮਾਡਲ ਸੱਤ ਆ, ਡਿਮਾਂਡ ਹੈ ਜਿਹੜੀ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦੀ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ। BarnalaTractormandi ਤੇ ਪਹੁੰਚਿਆ ਹੋਇਆ ਟਰੈਕਟਰ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਅੱਠ ਮਾਡਲ ਹੈ, ਡਿਮਾਂਡ ਜਿਹੜੀ ਵੀਰ ਵੱਲੋਂ ਰੱਖੀ ਹੈ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਰੰਗ ਪੇਂਟ ਦਾ ਇਹ ਵੀ ਓਰੀਜਨਲ ਹੈ ਜੀ ਟਰੈਕਟਰ ਸਾਰਾ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਦੋ ਹਜ਼ਾਰ ਅੱਠ ਮਾਡਲ ਹੈ, ਡਿਮਾਂਡ ਤਿੰਨ ਪੈਂਹਠ ਹੈ। ਅੱਗੇ ਜੀ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਤਿੰਨ ਮਾਡਲ, ਡਿਮਾਂਡ ਦੋ ਲੱਖ ਪੈਂਹਠ ਹਜ਼ਾਰ ਰੁਪਈਆ, ਚਿੱਪ ਵਾਲੀ ਕਾਪੀ ਹੈ ਟਰੈਕਟਰ ਦੀ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਅੱਗੇ ਵੀਰ ਫੋਰਡ ਛੱਤੀ ਸੌ ਉੱਨੀ ਸੌ ਚੁਰਾਨਵੇਂ ਮਾਡਲ ਹੈ, ਡਿਮਾਂਡ ਜਿਹੜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਨੰਬਰ ਜਿਹੜਾ ਪੀ ਬੀ ਉੱਨੀ ਹੈ, ਬਰਨਾਲੇ ਦਾ ਜੀ ਲੋਕਲ। ਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਅੱਗੇ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ ਉੱਨੀ ਸੌ ਪਚਾਨਵੇਂ ਮਾਡਲ ਹੈ, ਡਿਮਾਂਡ ਹੈ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਏਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ। ਅੱਗੇ ਜੀ ਸੋਨਾਲੀਕਾ ਡੀ ਸੱਤ ਸੌ ਪੰਜਾਹ ਇਹ ਛੇ ਮਾਡਲ ਹੈ, ਡਿਮਾਂਡ ਹੈ ਜੀ ਤਿੰਨ ਲੱਖ ਅਠਾਰਾਂ ਹਜ਼ਾਰ ਰੁਪਈਆ। ਕੰਟੈਕਟ ਨੰਬਰ ਜਿਹੜਾ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਅੱਗੇ ਵੀਰ ਲਿਫਟ ਵਾਲੀਆਂ ਟਰਾਲੀਆਂ ਨੇ ਜੀ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀਆਂ ਦੀ। ਗਿਆਰਾਂ ਵਜੇ ਸਾਢੇ ਛੇ ਦੀ ਟਰਾਲੀ ਹੈ ਜੀ ਲਿਫਟ ਵਾਲੀ, ਡਿਮਾਂਡ ਹੈ ਇੱਕ ਲੱਖ ਸੰਤਾਲੀ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਥੱਲੇ ਤੋਂ ਦੇਖ ਸਕਦੇ ਹੋ ਕੰਡੀਸ਼ਨ ਵਗੈਰਾ, ਬਾਕੀ ਟਾਇਰ ਵਗੈਰਾ ਤੋਂ ਦੇਖ ਸਕਦੇ ਹੋ। ਗਿਆਰਾਂ ਵਜੇ ਸਾਢੇ ਛੇ ਦੀ ਡਿਮਾਂਡ ਇੱਕ ਸੰਤਾਲੀ, ਕੰਟੈਕਟ ਨੰਬਰ ਜਿਹੜਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਅੱਗੇ ਵੀ ਲੈਫਟ ਵਾਲੀ ਟਰਾਲੀ ਹੈ ਜੀ ਦਸ ਦੀ ਚਾਸੀ ਚ, ਡਿਮਾਂਡ ਹੈ ਇੱਕ ਲੱਖ ਅਠਾਹਠ ਹਜ਼ਾਰ ਰੁਪਈਆ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਇਹ ਟਰਾਲੀ ਖਰੀਦਣ ਲਈ ਵੀ ਨੰਬਰ ਨੋਟ ਕਰ ਸਕਦੇ ਹੋ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਬਾਕੀ ਥੱਲੇ ਤੋਂ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ। ਅੱਗੇ ਵੀਰ ਫੇਰ ਲੈਫਟ ਵਾਲੀ ਟਰਾਲੀ ਹੈ ਜੀ ਵਿੱਚ ਗਾਡਰਾਂ ਵਾਲੀ, ਇਹਦੇ ਤੇ ਜਾਲੀ ਵਗੈਰਾ ਲੱਗੀ ਵੀ ਆ। ਡਿਮਾਂਡ ਆ ਟਰਾਲੀ ਦੀ ਜਿਹੜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਵੀਰ ਦਾ ਕੰਟੈਕਟ ਨੰਬਰ ਹੈ। ਬਾਕੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰਾਲੀ ਦੀ, ਸਟੀਲੀ ਹੱਬਾਂ ਦੇ ਵਿੱਚ ਆ, ਦਸ ਨਟੀ ਹੱਬ ਆ ਟਰਾਲੀ ਦੀ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਡਾਲੇ ਵਗੈਰਾ ਤੋਂ ਟਰਾਲੀਆਂ। ਗਿਆਰਾਂ ਵਜੇ ਸਾਢੇ ਛੇ ਟਰਾਲੀ ਹੈ, ਕੰਟੈਕਟ ਨੰਬਰ ਜਿਹੜਾ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਦੂਜੀਆਂ ਟਰਾਲੀਆਂ ਵੀ ਦੇਖ ਸਕਦੇ ਹੋ ਬੈਕ ਸਾਈਡ ਤੋਂ। ਬਰਨਾਲਾ ਏਰੀਆ ਵੀਰ ਦਾ।
ਅੱਗੇ ਵੀ ਡੀ I ਸੱਤ ਸੌ ਪੰਜਾਹ ਸੋਨਾਲੀਕਾ, ਦੋ ਹਜ਼ਾਰ ਸੱਤ ਮਾਡਲ ਹੈ। ਡਿਮਾਂਡ ਜਿਹੜੀ ਤਿੰਨ ਲੱਖ ਤੀਹ ਹਜ਼ਾਰ ਰੁਪਈਆ, ਪੀ ਬੀ ਤੇਰਾਂ ਨੰਬਰ ਹੈ। ਬਾਕੀ ਇੰਜਣ ਵਗੈਰਾ ਤਾਂ ਦੇਖ ਸਕਦੇ ਹੋ ਟਰੈਕਟਰ। ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਆਪਣੇ ਨੂੰ। ਬਾਕੀ ਕਿਸੇ ਵੀ ਤਰ੍ਹਾਂ ਦੀ ਐਡ ਦੇਣ ਲਈ ਜਾਂ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਨੰਬਰ ਨੋਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਫੋਰਡ ਆਈ ਉੱਨੀ ਸੌ ਤਰਾਨਵੇਂ ਮਾਡਲ, ਡਿਮਾਂਡ ਹੈ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆ ਉਹ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਸੌ ਤਰਤਾਲੀ, ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਇਸੇ ਵੀਰ ਦਾ ਹੀ ਸਤਾਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ, ਡਿਮਾਂਡ ਆ ਜਿਹੜੀ ਟਰੈਕਟਰ ਦੀ ਉਹ ਹੈਗੀ ਆ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਦੋ ਹਜ਼ਾਰ ਸਤਾਰਾਂ ਮਾਡਲ ਹੈ। ਕੰਟੈਕਟ ਨੰਬਰ ਜਿਹੜਾ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਸੌ ਤਰਤਾਲੀ ਕੰਟੈਕਟ ਨੰਬਰ ਹੈ ਵੀਰ ਦਾ। ਅੱਗੇ ਵੀਰ ਐਚ ਐਮ ਟੀ ਉਨਾਹਠ ਗਿਆਰਾਂ ਮੋਡੀਫਿਕੇਸ਼ਨ ਹੋਈ ਵੀ ਹੈ ਫੁੱਲ ਟਰੈਕਟਰ ਦੀ, ਕਲੋਪੀ ਵਗੈਰਾ ਲੱਗੀ ਵੀ ਹੈ। ਦੋ ਹਜ਼ਾਰ ਤਿੰਨ ਮਾਡਲ ਹੈ, ਡਿਮਾਂਡ ਜਿਹੜੀ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ, ਪਾਵਰ ਸਟੀਅਰਿੰਗ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਚੱਲਦੀ ਚੱਲਦੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਗੇ ਵੀ ਸਵਰਾਜ ਅੱਠ ਸੌ ਪਚਵੰਜਾ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ, ਦੋ ਹਜ਼ਾਰ ਛੇ ਮਾਡਲ ਹੈ। ਡਿਮਾਂਡ ਜਿਹੜੀ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ, ਥ੍ਰੀ ਸਪੀਡ ਹੈ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਸੋਲਾਂ ਦੇ ਟਾਇਰਾਂ ਦੇ ਵਿੱਚ ਹੈ। ਖੇਤੀਬਾੜੀ ਦੇ ਸੰਦ ਖਰੀਦਣ ਵੇਚਣ ਲਈ ਨੰਬਰ ਨੋਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਧੰਨਵਾਦ।